ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਕੱਲੀ ਗੱਭਣ ਆ ਜੀ, ਕੁਛ ਟਾਈਮ ਬਾਕੀ ਆ, ਤੇ ਇੱਕ ਗੱਭਣ ਤੋਕੜ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ ਬਾਈ ਕੋਲੇ, ਘਰੇਲੂ ਬਰੀਡ ਆ, ਸਾਰੀ ਵਧੀਆ ਬਰੀਡ ਆ ਬਾਈ ਕੋਲੇ ਜਿੰਨੀ ਵੀ ਆ ਕੋਲੇ। ਤੇ ਆਜੋ ਆਪਾਂ ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਕੁਲਦੀਪ ਸਿੰਘ ਜੀ, ਪਿੰਡ ਸੋਪਰਾ ਮੋੜ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ। ਹੂੰ ਤਹਿਸੀਲ ਜੀ।
ਤੇ ਇਧਰੋਂ ਤਪੇ ਤੋਂ ਆਉਂਦਿਆਂ ਨੂੰ ਜੀ ਰੋਡ ਤੇ ਆਪਣਾ ਪਿੰਡ, ਇਧਰੋਂ ਪੱਖੋ ਕੈਂਚੀਆਂ ਦੇ ਲਾਗੇ ਜੀ, ਸੋਪਰਾ ਮੋੜ ਪਿੰਡ ਹੈ ਜੀ।
ਠੀਕ ਆ। ਸੁਖਪੁਰਾ ਮੋੜ ਹੈ ਨਾ ਜੀ। ਠੀਕ ਆ। ਤੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੋਬਾਈਲ ਨੰਬਰ ਇਕਿਆਸੀ ਚਾਰ ਸੌ ਛਿਆਹਠ ਚੁਤਾਲੀ ਚਾਰ ਸੌ ਦਸ।
ਹੂੰ ਠੀਕ ਆ। ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀਆਂ ਆਪਾਂ ਦੋਵੇਂ ਵੈੜਾਂ ਦੇਖਦੇ ਆ, ਆਪਣੇ ਘਰ ਦੀਆਂ ਹੀ ਆ ਇਹ?
ਹਾਂਜੀ ਹਾਂਜੀ, ਆਪਣੇ ਘਰ ਦੀਆਂ ਜੀ।
ਠੀਕ ਆ। ਜਿਹੜੀ ਆਪ ਸਾਹਮਣੇ ਵੈੜ ਦੇਖ ਰਹੇ ਆ, ਤੋਕੜ ਗੱਭਣ ਜੀ?
ਹਾਂਜੀ, ਇਹ ਤੋਕੜ ਗੱਬਣ ਜੀ, ਪਹਿਲੇ ਸੂਏ ਵੱਛੀ ਹੈ ਜੀ, ਇਹ ਦੂਜੇ ਸੂਏ ਦੀ ਤੋਕੜ ਗੱਬਣ ਹੈਗੀ ਇਹ।
ਠੀਕ ਆ। ਤੇ ਕਿੰਨਾ ਕੁ ਦੁੱਧ ਦਾ ਰਿਕਾਰਡ ਆ ਜੀ ਪਿਛਲੇ?
ਇਹਨੇ ਪਹਿਲੇ ਸੂਏ ਵੀ ਪਲੂਨ ਨੇ ਚੌਵੀ ਕਿਲੋ ਦੁੱਧ ਦਿੱਤਾ ਜੀ।
ਚੌਵੀ ਲੀਟਰ ਦੁੱਧ ਦਿੱਤਾ ਜੀ।
ਹਾਂਜੀ,
ਤੇ ਹੁਣ ਇਹਦੇ ਥੱਲੇ ਕਿੰਨਾ ਕੁ ਰੈਡੀ ਆ ਕੰਡੇ ਵਾਲਾ?
ਹੁਣ ਇਹ ਡਰਾਈ ਤੇ ਮਤਲਬ ਵੀ ਉਹ ਕਰਨੀ ਸੀਗੀ, ਹੁਣ ਸਾਢੇ ਛੇ ਮਹੀਨੇ ਦੀ ਹੈਗੀ ਗੱਬਣ, ਤੇ ਹੁਣ ਦਸ ਕਿਲੋ ਦੁੱਧ ਹੈ ਜੀ ਥੱਲੇ।
ਠੀਕ ਆ। ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਆ।
ਹਾਂ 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 ਹਾਂ
ਠੀਕ ਆ। ਤੇ ਦਸ ਕਿਲੋ ਲੀਟਰ ਦੁੱਧ ਆ।
ਹਾਂ ਹਾਂ ਦਸ ਤੋਂ ਬਾਹਰ ਹੀ ਹੋਊਗਾ, ਆਪਾਂ ਦਸ ਕਿਲੋ ਕਹਿ ਕੇ ਆਲੂ ਨੂੰ ਦੇਵਾਂਗੇ, ਦੁੱਧ ਤਾਂ ਬਾਰਾਂ ਤੇਰਾਂ ਕਿਲੋ ਹੀ ਹੋਊਗਾ।
ਠੀਕ ਆ। ਬਾਈ ਕਹਿੰਦੇ ਆਪਾਂ ਦਸ ਲੀਟਰ ਕਹਿ ਕੇ ਕਹਾਂਗੇ ਬਾਈ, ਬਾਕੀ ਬਾਰਾਂ ਲੀਟਰ ਵਾਂਗੂ ਦੁੱਧ ਹੋਊਗਾ ਥੱਲੇ, ਤੇ ਕੰਡੇ ਵਾਲਾ ਉਹ ਰੈਡੀ ਆ ਮਤਲਬ।
ਹਾਂ ਹਾਂ ਹਾਂ, ਅਗਲਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ ਬਾਈ। ਉਹ ਠੰਡੀ ਸੀਲ ਕਿਵੇਂ ਆ ਬਾਈ?
ਬਹੁਤ ਬਹੁਤ ਵਧੀਆ,
ਬਾਈ ਮੈਂ ਕਹਿਣਾ ਕਿਆ ਬਾਤ ਹੈ, ਥਣ ਬਹੁਤ ਚੰਗਾ ਹਨਾ, ਕੱਲਾ ਕੱਲਾ ਥਣ ਪੂਰੀ ਬਾਈ।
ਹਾਂ ਪੂਰਾ ਸਿਰਾ ਡਾਕਟਰ, ਇਹੋ ਜਿਹਾ ਪਸ਼ੂ ਕਿਤੇ ਮਿਲਦਾ? ਦੇਖ ਚਾਮੜੀ ਦੇਖ ਤੂੰ ਐ ਦੇਖ, ਪੂਰੀ ਟੌਪ ਦੀ ਐ ਬਰੀਡ ਐ, ਕੋਈ ਐ ਨਹੀਂ ਹੈਗਾ ਵੀ ਕਿਸੇ ਪਾਸੋਂ ਬੱਸੀ ਦਾ ਹੱਥ ਤਾਂ ਨਹੀਂ ਹੈਗੀ ਇਹ।
ਸਹੀ ਗੱਲ ਆ ਮਲਾਈ ਮਾ। ਹੂੰ ਬਾਕੀ ਨਰੋਈ ਨਰੋਈ, ਸਹੀ ਗੱਲ ਆ ਬਾਈ। ਬਾਕੀ ਕੱਦ ਬੈੱਡ ਫੁੱਲ।
ਆਪਾਂ ਕੋਲ ਘਰ ਦੀ ਬਰੀਡ ਆ, ਮੇਰਾ ਭਰਾ ਵੈਟਰਨਰੀ ਦਾ ਕੰਮ ਹੀ ਕਰਦਾਗਾ।
ਠੀਕ ਆ।
ਆਪਾਂ ਚਾਲੀ ਇੱਕ ਸੌ ਪਤਾ ਨਹੀਂ ਤੀਹ ਦੇ ਪਤਾ ਨਹੀਂ ਕਿੰਨੇ ਦਾ, ਉਹ ਆਪਾਂ ਡਾਕਟਰ ਨੂੰ ਕਨਫਰਮ ਕਰਕੇ ਦੱਸ ਦਾਂਗੇ ਵੀ ਕਿੰਨੇ ਦਾ ਟੀਕਾ ਭਰਿਆ ਵੀ। ਆਪਣੇ ਘਰ ਦੀ ਬਾਹਰ ਦੇ ਟੀਕਾ ਭਰਿਆ ਵੀ। ਇਹਦੀ ਮਾਂ ਦਾ ਰਿਕਾਰਡ ਸੀਗਾ ਪੈਂਤੀ ਕਿਲੋ ਦਾ।
ਠੀਕ ਆ। ਇਹਦੀ ਮਾਂ ਦਾ ਰਿਕਾਰਡ ਬਾਈ ਪੈਂਤੀ ਕਿਲੋ ਦਾ।
ਹਾਂ ਹਾਂ,
ਤੇ ਐਤਕੀ ਬਾਈ ਕਿੰਨਾ ਕੁ ਦੇ ਦੂ ਤਿਆਰ ਹੋਈ ਵੀ ਇਹ?
ਐਤਕੀ ਬਾਈ ਦੇਣਾ ਚਾਹੀਦਾ ਇਹਨੂੰ ਸਤਾਈ ਅਠਾਈ ਕਿਲੋ ਦੁੱਧ ਆਰਾਮ ਨਾਲ ਦੇਣਾ ਚਾਹੀਦਾ ਬਾਹਰ ਨੂੰ।
ਠੀਕ ਆ। ਬਾਕੀ ਬਾਈ ਫੇਸ ਕੁਆਲਿਟੀ ਚੈੱਕ ਕਰਾ ਦੇ ਬਾਈ, ਮੈਂ ਕਹਿਣਾ ਕਿਆ ਬਾਤ ਹੈ ਹਨਾ।
ਫੇਸ ਕੁਆਲਿਟੀ ਦੇਖ ਡਾਕਟਰ, ਇਹੋ ਜਿਹੀ ਪਤਲੀ ਚਾਮੜੀ ਦੇਖੋ ਤੁਸੀਂ, ਹੋਰ ਨਹੀਂ।
ਹੂੰ ਖੋਲ ਦੇ ਬਾਈ, ਤੋੜ ਦੇ ਮਾੜੀ ਜਿਹੀ ਲਓ।
ਇੱਕ ਤਾਂ ਦੱਪੜ ਪਸ਼ੂ ਹੁੰਦਾਗਾ, ਇੱਕ ਚਾਮੜੀ ਦੇ ਹਿਸਾਬ ਨਾਲ ਪਸ਼ੂ ਦਿੰਦਾ ਦੁੱਧ
ਹੂੰ ਹੂੰ ਸਹੀ ਗੱਲ ਆ ਬਾਈ।
ਹੈ, ਇੱਕ ਜਾਤ ਕੁਆਲਿਟੀ ਦਿੰਦੀ ਹੈਗੀ ਦੁੱਧ।
ਬਾਕੀ ਹੂੰ ਅੱਡਰ ਬਹੁਤ ਸੋਹਣਾ ਬਾਈ, ਕਮਾਲ ਦਾ। ਬਾਕੀ ਤੋਰਾ ਤਾਰਾ ਚੈੱਕ ਕਰ।
ਬਾਕੀ ਕੱਦ ਕਾਠ ਆ ਬਹਿੜ ਦਾ, ਕੋਈ ਐ ਨਹੀਂ ਹੈਗੀ ਕਿ ਵੀ ਕੋਈ ਮਾੜੀ ਮੋਟੀ ਚੀਜ਼ ਨਹੀਂ ਹੈਗੀ ਗੀ।
ਸਹੀ ਗੱਲ ਆ ਬਾਈ, ਕੱਦ ਵੱਡਾ ਫੁੱਲ ਆ, ਬਰੀਡ ਚੰਗੀ ਆ। ਬਾਕੀ ਬਰੀਡ ਵੀ ਤੇਰੇ ਕੋਲ ਸਾਰੀ ਚੰਗੀ ਆ ਹਨਾ।
ਹਾਂ, ਆਪਣੇ ਕੋਲ ਆਪਦੇ ਟੀਕੇ ਕੋਈ ਮਾੜਾ ਨਹੀਂ ਲਿਆਉਂਦੇ ਹੈਗੇ ਆਪਾਂ, ਟੀਕਾ ਆਪਾਂ ਆਪਦੇ ਪਸ਼ੂਆਂ ਤੇ ਵਧੀਆ ਟੀਕੇ ਭਰ ਦੇਂਗੇ, ਚਾਹੇ ਰੱਖਣਾ ਚਾਹੇ ਵੇਚਣਾ ਕੋਈ ਵੀ ਆ।
ਠੀਕ ਆ ਬਾਈ। ਹੂੰ ਲੈ ਬਾਈ ਚੈੱਕ ਕਰ ਲਓ ਤੋਰਾ ਤਾਰਾ ਨਾ ਕਰਮ ਵਾਲੀ ਦਾ ਫੁੱਲ ਚੰਗਾ, ਬਾਕੀ ਫੁੱਲ ਕੱਦ ਆ, ਇਹ ਨਹੀਂ ਹੈਗਾ ਕਿਸੇ ਪੱਖ ਤੋਂ ਲਿੱਸੀ ਲਾਮੀ ਆ। ਬਾਕੀ ਕੱਲਾ ਕੱਲਾ ਥਣ ਆਪਾਂ ਨੇੜੇ ਤੋਂ ਇੱਕ ਵਾਰੀ ਹੋਰ ਚੈੱਕ ਕਰਾਣੇ ਬਾਈ, ਬਹੁਤ ਸੋਹਣਾ ਥਣ, ਗੁਲਾਬੀ ਗੁਲਾਬੀ ਥਣ। ਬਾਕੀ ਧਾਰ ਕਿਵੇਂ ਆ ਬਾਈ?
ਧਾਰ ਤਾਂ ਬਾਈ ਬਾਹਲੀ ਚੰਗੀ ਧਾਰ ਆ ਯਾਰ।
ਠੀਕ ਆ।
ਹਾਂ, ਮੁੱਲ ਬਾਈ ਇਹਦਾ ਲੈਣ ਦੇਣ ਬਹੱਤਰ ਹਜ਼ਾਰ ਹੈ,
ਤੇ ਕੀ ਮੁੱਲ ਆ ਬਾਈ ਫਿਰ? ਠੀਕ ਆ, ਮਾਨਤਾਨ ਹੋ ਜੂ ਬਾਕੀ ਆਏਗਾ ਤਾਂ।
ਮਾਨ ਤਾਨ ਕਰ ਦੇਂਗੇ।
ਠੀਕ ਆ।
ਬਾਈ ਕਹਿੰਦਾ ਲੈਣ ਦੇਣ ਬਹੱਤਰ ਹਜ਼ਾਰ ਰੁਪਇਆ ਮੁੱਲ ਆ ਬਾਕੀ।
ਬਾਕੀ ਟੀਕਾ ਵੀ ਇਹਦੇ ਬਹੁਤ ਵਧੀਆ ਭਰਾਇਆ ਹੈਗਾ, ਉਹ ਆਪਾਂ ਡਾਕਟਰ ਤੋਂ ਆਪਣੇ ਤੋਂ ਕਨਫਰਮ ਕਰ ਦਿਆਂਗੇ।
ਠੀਕ ਆ ਬਾਈ। ਲੈ ਬਾਈ ਚੈੱਕ ਕਰ ਲਓ, ਨਾੜਾਂ ਨੂੜਾਂ ਨਾ ਕਰਮ ਵਾਲੀ ਤੁੰਨੀ ਪਈ ਆ, ਨਾੜਾਂ ਨਾਲ ਥਣ ਬਹੁਤ ਵਿੱਥੀ ਤੇ।
ਤੂੰ ਆਹ ਦੁੱਧ ਵਾਲੀ ਦੁੱਧ ਵਾਲੀ ਨਾੜ ਦੇਖ ਡਾਕਟਰ ਨੇ, ਆ ਪਲੂਣ ਪਲੂਣ ਪਸ਼ੂ ਦਾ ਨਾੜ ਨਹੀਂ ਹੁੰਦਾ, ਦੇਖੋ ਕੋਈ ਉਹ ਨਹੀਂ ਹੈਗਾ।
ਸਹੀ ਗੱਲ ਆ ਬਾਈ। ਹੂੰ, ਬਹੁਤ ਚੰਗੀ ਨਾੜ ਆ ਦੁੱਧ ਵਾਲੀ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ ਤੇ ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ। ਅੱਗੇ ਬਾਈ ਦੋ ਨੰਬਰ ਤੇ ਇਹਦੀ ਕੀ ਡਿਟੇਲ ਆ?
ਇਹ ਬਈ ਇਹਨੇ ਪਲੂਣ ਵਹਿੜ ਨੇ ਆਪਣੇ ਕੋਲੇ ਤੀਹ ਕਿਲੋ ਦੁੱਧ ਦਿੱਤਾ।
ਠੀਕ ਆ, ਹੁਣ ਦੂਜੇ ਸੂਏ ਨੂੰ ਗੱਭਣ।
ਹਾਂ ਬਈ, ਇਹ ਹੁਣ ਦੂਜੇ ਸੂਏ ਨੂੰ ਦੁੱਧ ਇਹ ਮਤਲਬ ਦੰਦੋਂ ਸੱਗੀ ਹੋਊਗੀ।
ਠੀਕ ਆ, ਦੰਦੋਂ ਸਿੱਗੀ ਹੋਊਗੀ ਬਾਈ। ਕੱਦ ਚੈੱਕ ਕਰਾ ਦੇ, ਕੱਦ ਬਹੁਤ ਆ ਯਾਰ ਹਨਾ।
ਕੱਦ ਬਾਈ ਫਾਰਮ ਵਾਲੀ ਵਹਿੜ ਆ ਪੂਰੀ।
ਠੀਕ ਆ, ਲੰਮੀ ਲੰਮੀ ਬਾਈ ਫੁੱਲ ਆ ਗਈ, ਫੁੱਲ ਕੱਦ ਆ ਤੇ ਫੁੱਲ ਬਰੀਡ ਆ।
ਆਹ ਦੇਖੋ ਬਈ,
ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ।
ਕੋਈ ਐ ਨਹੀਂ ਹੈਗਾ, ਚਾਹੇ ਅਗਲਾ ਘਰੇ ਚੂਈ ਜਾਵੇ, ਜਿਵੇਂ ਮਰਜ਼ੀ ਚੂਈ ਜਾਵੇ।
ਹੂੰ,
ਟੀਕਾ ਵੀ ਬਹੁਤ ਵਧੀਆ ਭਰਿਆ ਵਾ ਇਹਦੇ, ਰੀਜਨਲ ਗਰਨੈਲਡੋ ਦਾ ਟੀਕਾ ਭਰਿਆ ਵਾ ਆਪਣਾ ਇਹਦੇ।
ਠੀਕ ਆ, ਠੀਕ ਆ ਬਾਈ। ਬਾਈ ਕਹਿੰਦਾ ਗਰਲੈਂਡੋ ਦਾ ਟੀਕਾ ਭਰਿਆ।
ਆਹ ਦੇ, ਚਾਹੇ ਉਧਰਲੇ ਪਾਸੋਂ ਉਹ ਕਰੀ ਚੱਲ, ਚਾਹੇ ਉਧਰੋਂ ਉਹ ਕਰੀ ਚੱਲ।
ਲੈ ਬਾਈ ਸਹੀ ਗੱਲ ਆ ਹਨਾ,
ਨਾੜਾਂ ਦਿਖਾ ਦੇ ਡਾਕਟਰ ਇੱਕ ਵਾਰ ਇਹਨੂੰ ਆ ਕੇ ਡਾਕਟਰ ਨੇ ਦੇਖ।
ਨਾੜਾਂ ਨੂੜਾਂ ਦਾ ਸਹੀ ਗੱਲ ਆ।
ਇਹੋ ਜਿਹਾ ਪਸ਼ੂ ਯਾਰ ਕਿਤੇ ਮਿਲ ਜੂ, ਚਾਹੇ ਵਿਹੜੇ ਦੇ ਵਿਚਾਲੇ ਜਵਾਕਾਂ ਨੂੰ ਭਾਦੀ ਥੱਲੇ ਦੀ ਨਿਕਲੀ ਜਾਣਗੇ।
ਹੂੰ, ਥਣ ਬਹੁਤ ਚੰਗਾ ਯਾਰ ਹਨਾ, ਮੁੱਠੀ ਵਾਲਾ ਥਣ ਆ ਬਾਈ, ਬਹੁਤ ਸੋਹਣਾ ਥਣ।
ਹੈਂ, ਥਣ ਤਾਂ ਲੇਖਾ ਹੀ ਨਹੀਂ ਕੋਈ ਡਾਕਟਰ ਯਾਰ। ਬੈੜ ਨੇ ਭਾਈ ਨੇ ਪਹਿਲੇ ਸੂਏ ਨੇ ਬਹੁਤ ਕਮਾਲ ਕਰਤੀ ਇਹਨੇ।
ਲੰਮੀ ਤੋਰ ਲਾ ਬਾਈ ਥੋੜੀ ਜਿਹੀ। ਲੈ ਬਾਈ ਨਰੋਈ ਤੇ ਚੌੜੀ ਚੈੱਕ ਕਰ ਲਓ, ਫੁੱਲ ਆ ਕਰਮ ਵਾਲੀ। ਬਾਕੀ ਬਾਈ ਨੇ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ। ਤੇ ਐਤਕੀ ਬਾਈ ਕਿੰਨਾ ਕੁ ਦੇ ਦੂ?
ਐਤਕੀ ਬਈ ਇਹਨੂੰ ਦੇਣਾ ਚਾਹੀਦਾ ਚਾਲੀ ਪਲੱਸ।
ਠੀਕ ਆ, ਕਿੰਨੇ ਕਿੰਨਾ ਹਜੇ ਕੱਢ ਜੂਗੀ?
ਇਹ ਡਾਕਟਰ ਹੁਣ ਉਤਰਨ ਲੱਗੀ ਹੈਗੀ, ਮਤਲਬ ਵੀ ਲੈ ਜੂਗੀ ਇਹ ਵੀਹ ਦਿਨ ਤਾਂ ਆਰਾਮ ਨਾਲ ਲੈ ਜੂਗੀ।
ਠੀਕ ਆ ਬਾਈ। ਬਾਈ
ਪੰਜ ਚਾਰ ਦਿਨ ਪਸ਼ੂ ਵੱਧ ਵੀ ਲਿਆ ਸਕਦਾ ਹੈਗਾ, ਪਲੀ ਪੁਲੀ ਦੇ ਹਿਸਾਬ ਨਾਲ ਤੇ ਨਾ ਪਸ਼ੂ ਲਿਆ ਸਕਦਾ ਵੱਧ।
ਹੂੰ, ਠੀਕ ਆ ਬਾਈ, ਤੋਰ ਦੇ ਐਨੂੰ ਲੈ ਜਾ ਬਾਈ, ਕੋਈ ਗੱਲ ਨਹੀਂ। ਲੰਮੀ
ਹਾਂ
ਉਹ ਤਾਂ ਖੁੱਲ ਹੀ ਰੱਖਦਾ ਜ਼ਿਆਦਾਤਰ ਹਨਾ ਤੂੰ।
ਹਾਂ ਹਾਂ ਆਪਾਂ ਬਾਈ ਮਾੜਾ ਮੋਟਾ ਹੀ ਉਹ ਕਰਦੇ ਨੇ ਰੱਸਾ, ਜਦੋਂ ਕੋਈ ਉਹ ਕੱਖਾਂ ਵੇਲੇ ਪਾਉਣੇ ਉਹ ਤਾਂ ਖੁੱਲੀਆਂ ਹੀ ਹੁੰਦੀਆਂ ਨੇ।
ਠੀਕ ਆ ਬਾਈ। ਲੈ ਆਪਾਂ ਅਡਰ ਬਾਈ ਚੈੱਕ ਕਰਾਉਣਾ, ਕੱਚਾ ਕੱਚਾ ਅਡਰ ਪਿਆ। ਜਦੋਂ ਨਾ ਕਰਮ ਵਾਲੇ ਨੇ ਸੂਣਾ ਫੁੱਲ ਕਮਾਲ ਦਾ ਤਿਆਰ ਕਰਕੇ ਸੂਣਾ। ਬਾਕੀ ਚਾਰੇ ਥਣ ਪੂਰੀ ਵਿੱਥੀ ਦਾ, ਕੋਈ ਬੇਕਾਰ ਫੋੜ ਸੰਗ ਨਹੀਂ।
ਆਪਣੀ ਗਾਰੰਟੀ ਹੋਊ ਡਾਕਟਰ ਥਣਾਂ ਦੀ, ਚਾਹੇ ਕੋਈ ਉਹ ਵੀ ਨਾ ਉਹ ਕਰੇ, ਕੋਈ ਚੱਕਰ ਨਹੀਂ।
ਹੂੰ, ਠੀਕ ਆ ਬਾਈ। ਠੀਕ ਆ।
ਦੁੱਧ ਜਿੰਨਾ ਆਪਾਂ ਕਹਿਤਾ ਅਗਲੇ ਨੂੰ ਉਨਾ ਆਪਣੇ ਘਰੇ ਦਿੱਤਾ ਇਹਨੇ, ਐਤਕੀ ਉਦੋਂ ਵੱਧ ਆ ਵੀ ਇਹਦੇ ਤੋਂ।
ਹੂੰ, ਠੀਕ ਆ। ਠੀਕ ਆ, ਤੇ ਕੀ ਮੁੱਲ ਆ ਫਿਰ ਬਾਈ ਜਾਇਜ਼?
ਮੁੱਲ ਡਾਕਟਰ ਆਪਾਂ ਇਹਦਾ ਫੋਨ ਤੇ ਕਰ ਲਾਂਗੇ ਯਾਰ।
ਤੇ ਮੁੱਲ ਜਾਇਜ਼ ਹੀ ਹੋ ਬਾਈ?
ਹਾਂ, ਮੁੱਲ ਜਾਇਜ਼ ਹੋਊ, ਮਾਨ ਤਾਂ ਆਪਾਂ ਅਗਲੇ ਦਾ ਕਰਾਂਗੇ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੋ ਤੇ ਮਾਣ ਤਾਣ ਆਪਾਂ ਜ਼ਰੂਰ ਕਰ ਦਿਆਂਗੇ। ਬਾਕੀ ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂਆਂ ਚ ਵੀਰ ਇਹ ਦੋਨੇ ਬੜਾ ਸੇਲ ਕਰ।
ਆਪਣੇ ਕੋਲ ਸਾਰੀਆਂ ਬਰੀਡਾਂ ਹੈ, ਡੈਨਮਾਰਕ ਦੀ ਆ ਜਿਹੜੀ ਬੱਸੀ ਹੈਗੀ, ਇਹ ਆਪਣੇ ਕੋਲ ਦੂਜੀ ਗਾਂ ਸੀ ਘਰੇ, ਉਹਦੀ ਬੱਸੀ ਆ, ਹਜੇ ਅੱਠ ਨੌ ਕੁ ਮਹੀਨੇ, ਦਸਵਾਂ ਮਹੀਨਾ ਲੱਗਿਆ ਹੋਇਆ ਇਹਨੂੰ ਬੱਸੀ ਨੂੰ।
ਠੀਕ ਆ ਬਾਈ। ਠੀਕ ਆ ਬਾਈ। ਤੇ ਨਗ ਸੀਗੇ ਬਾਈ ਭਰਾ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਨਾ ਦੋਵਾਂ ਚ ਕੋਈ ਵੀ ਪਸੰਦ ਆਵੇ,
ਸਾਡੇ ਡਾਕਟਰ ਛੱਡ ਹੀ ਦਿੰਦੇ ਆਪਾਂ, ਇੱਕ ਮਿੰਟ ਖੜ ਜਾ।
ਖੋਲ ਦੇ ਬਾਈ, ਕੋਈ ਗੱਲ ਨਹੀਂ, ਛੱਡ ਦੇ। ਊਂ ਤਾਂ ਬਾਈ ਬੰਦਾ ਨੀਗਾ, ਤਾਂ ਹੀ ਕਰਕੇ ਆਏ ਜੇ ਖੜੀ ਆ, ਖੁੱਲੀਆਂ ਛੱਡੀਆਂ ਬਾਈ।
ਮੈਂ ਆਹ ਵੀਡੀਓ ਬਣਾਉਣ ਦਾ ਕਰਕੇ ਬੰਨੇ ਵਾ, ਮੇਰੇ ਪਸ਼ੂ ਸਾਰੇ ਖੁੱਲੇ ਹੁੰਦੇ ਬਾਈ।
ਹੂੰ ਹੂੰ ਤੇ ਨਗ ਸੀਗੇ ਭਰਾ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਦੋਵਾਂ 'ਚ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।